ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਮਹਾਰਾਜ ਨੂੰ ਖਾਲਸਾ ਜੀ ਨਮਸਕਾਰ ਕੀਤਿਆਂ ਅਨੇਕਾਂ ਜਿਹੜੇ ਪਾਪ ਹਨ, ਅੱਗ ਹਨ, ਕੋੜ ਹਨ, ਖਤਮ ਹੋ ਜਾਂਦੇ। ਸੋ ਐਸੀ ਦੀਨ ਦਿਆਲ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੈ। ਮਹਾਰਾਜ ਨੂੰ ਨਮਸਕਾਰ ਕਰਨੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਖਾਲਸਾ ਜੀ, ਉਹ ਵੱਡੇ ਭਾਗਾਂ ਵਾਲੇ ਹਨ ਜਿਹੜੇ ਸਤਿਗੁਰੂ ਜੀ ਦੇ ਸਿੱਖ ਹਨ, ਜਿਨ੍ਹਾਂ ਦੇ ਭਾਈ ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ ਹੈ, ਜਿਹੜੇ ਸਤਿਗੁਰੂ ਦੇ ਦਰਸ਼ਨ ਦੀਦਾਰ ਕਰਨ ਉੱਠ ਕੇ ਚਲੇ ਜਾਂਦੇ ਹਨ, ਉਹਨਾਂ ਦੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਤਾਂਹੀਓ ਸਤਿਗੁਰੂ ਦੇ ਦਰਸ਼ਨ ਖਾਲਸਾ ਜੀ ਕਲਯੁਗ ਵਿੱਚ ਹੋ ਰਹੇ। ਸੋ ਮਹਾਰਾਜ ਦਾ ਆਪਣਾ ਨਿੱਜ ਰੂਪ ਹੈ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਆਪਣਾ ਨਿੱਜੀ ਰੂਪ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹੜਾ ਸਤਿਗੁਰਾਂ ਦੇ ਦੀਦਾਰ ਕਰਦਾ ਹੈ, ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠ ਕੇ ਬਚਨ ਸੁਣਦਾ ਹੈ, ਬਾਣੀ ਸੁਣਦਾ ਹੈ। ਖਾਲਸਾ ਜੀ, ਉਹ ਬਾਣੀ ਜਿਹੜੀ ਹੈ ਆਪਣੇ ਕਈ ਆਸੇ-ਪਾਸੇ ਦੇ ਜਿਹੜੇ ਮਾੜੇ ਪਹਿਰੇ ਹੁੰਦੇ ਉਹਨਾਂ ਨੂੰ ਕੱਟ ਦਿੰਦੀ। ਸੋ ਐਸੀ ਸਤਿਗੁਰੂ ਮਹਾਰਾਜ ਦੀ ਕਿਰਪਾ ਹੈ। ਤੇ ਜਿਨ੍ਹਾਂ ਨੂੰ ਭਾਈ ਮਹਾਰਾਜ ਦਾ ਕੋਈ ਡਰ ਹੀ ਨਹੀਂ ਹੈ, ਕੋਈ ਭੈ ਹੀ ਨਹੀਂ ਪ੍ਰਾਪਤ ਹੋਇਆ, ਕੋਈ ਪ੍ਰੇਮ ਹੀ ਪ੍ਰਾਪਤ ਨਹੀਂ ਹੋਇਆ, ਉਹਨਾਂ ਪ੍ਰਥਾਏ ਮਹਾਰਾਜ ਕੀ ਕਹਿੰਦੇ? ਤੀਜੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਜਿਨ ਕੋ ਅੰਦਰ ਗਿਆਨ ਨਾਹੀ ਭੈ ਕੀ ਨਾਹੀ ਬਿੰਦ। ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਰਤਾ ਭਰ ਵੀ ਡਰ ਨਹੀਂ, ਮਹਾਰਾਜ ਤੋਂ ਭਾਈ ਮਾਸਾ ਵੀ ਨਹੀਂ ਡਰਦੇ, ਤੇ ਜਿਨ੍ਹਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਕੋਈ ਜਾਣ ਪਛਾਣ ਹੀ ਪ੍ਰਾਪਤ ਨਾ ਹੋਈ। ਸਤਿਗੁਰੂ ਕਹਿੰਦੇ ਨਾਨਕ ਮੋਇਆਂ ਕਾ ਕਿਆ ਮਾਰਨਾ ਜੇ ਆਪ ਮਾਰੇ ਗੋਬਿੰਦ। ਉਹਨਾਂ ਨੂੰ ਮਰਿਆਂ ਹੋਇਆਂ ਨੂੰ ਕੀ ਮਾਰਨਾ ਹੈ, ਉਹ ਆਤਮਿਕ ਮੌਤੇ ਮਰੇ ਹੋਏ ਹਨ ਜਿਹੜੇ ਮਹਾਰਾਜ ਦਾ ਭੈ ਨਹੀਂ ਰੱਖਦੇ, ਅਦਬ ਨਹੀਂ ਰੱਖਦੇ। ਸੋ ਖਾਲਸਾ ਜੀ ਕਈ ਐਵੇਂ ਹੀ ਨੇ, ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਦੀ ਹਜ਼ੂਰੀ ਵਿੱਚ ਸਤਿਗੁਰੂ ਨੂੰ ਪਿੱਠ ਕਰਕੇ ਖਲੋਤੇ ਹੁੰਦੇ, ਕੋਈ ਉਹਨਾਂ ਨੂੰ ਸੋਝੀ ਨਹੀਂ ਸੂਝ ਨਹੀਂ ਹੁੰਦੀ ਕਿ ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਖੰਡਾਂ ਬ੍ਰਹਮੰਡਾਂ ਦਾ ਮਾਲਕ ਸਾਹਮਣੇ ਸਜਿਆ ਹੋਇਆ ਹੈ, ਕਿਵੇਂ ਜਾਈਏ। ਜਰਾਬਾਂ ਪਾ ਕੇ ਮਹਾਰਾਜ ਦੀ ਹਜ਼ੂਰੀ ਚਲੇ ਜਾਂਦੇ। ਮਾੜੇ ਖਾਲਸਾ ਜੀ ਨਹਾਤੇ ਧੋਣ ਤੋਂ ਬਿਨਾਂ ਹੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਚਲੇ ਜਾਂਦੇ। ਜੂਠੇ ਮਿੱਠੇ ਹੱਥ ਜਾ ਕੇ ਮਹਾਰਾਜ ਜੀਆਂ ਦੇ ਬਸਤਰਾਂ ਨੂੰ, ਚੌਰ ਸਾਹਿਬ ਨੂੰ ਜਾਂ ਖਾਲਸਾ ਜੀ ਜਾ ਕੇ ਗੱਲਾਂ ਹੀ ਕਰੀ ਜਾਂਦੇ, ਕੋਈ ਕਿਸੇ ਪ੍ਰਕਾਰ ਦਾ ਭੈ ਨਹੀਂ ਰੱਖਦੇ, ਮਹਾਰਾਜ ਸੱਚੇ ਪਾਤਸ਼ਾਹ ਦਾ ਕੋਈ ਡਰ ਨਹੀਂ ਰੱਖਦੇ। ਸੋ ਭਾਈ ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਮਰੇ ਹੋਏ ਨੇ, ਆਤਮਿਕ ਮੌਤੇ ਪਹਿਲਾਂ ਹੀ ਮਰੇ ਹੋਏ, ਉਹਨਾਂ ਨੂੰ ਕੀ ਮਾਰਨਾ, ਕੀ ਉਹਨਾਂ ਨੂੰ ਸਜ਼ਾ ਦੇਣੀ ਹੈ, ਪਹਿਲਾਂ ਹੀ ਖਾਲਸਾ ਜੀ ਉਹ ਮਾੜੇ ਕਰਮਾਂ ਦੀ ਨਿਸ਼ਾਨੀ ਭੋਗ ਰਹੇ। ਸੋ ਸਤਿਗੁਰੂ ਦਇਆ ਕਰਨ, ਮਿਹਰਾਂ ਕਰਨ ਖਾਲਸਾ ਜੀ ਸਾਨੂੰ ਸੋਝੀ ਆਵੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਦੀ ਕਿਰਪਾ ਸਦਕਾ, ਧੰਨ ਬਾਬਾ ਨੋਧ ਸਿੰਘ ਸਾਹਿਬ ਦੀ ਮਿਹਰ ਕਿਰਪਾ ਸਦਕਾ ਖਾਲਸਾ ਜੀ ਜੋ ਆਈ ਹੈ, ਇਹ ਹੱਡ ਬੀਤੀ ਇੱਕ ਪਰਿਵਾਰ ਨੇ ਸੁਣਾਉਣਾ ਕੀਤੀ ਹੈ।
ਉਹ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਨਾ ਸਾਰਾ ਕੁਝ ਹੀ ਪੁੱਠਾ ਹੋਣ ਲੱਗ ਪਿਆ। ਉਹ ਕਹਿੰਦੇ ਸਾਡਾ ਕੱਪੜੇ ਦਾ ਕਾਰੋਬਾਰ ਹੈ, ਸਾਡੀਆਂ ਦੁਕਾਨਾਂ ਨੇ ਕੱਪੜੇ ਦੀਆਂ ਦੋ ਸ਼ਹਿਰਾਂ ਦੇ ਵਿੱਚ, ਤੇ ਬਹੁਤ ਸੋਹਣਾ ਕੰਮਕਾਰ ਚੱਲਦਾ ਸੀ, ਗੁਰੂ ਸਾਹਿਬ ਦੀ ਕਿਰਪਾ ਸੀ। ਤੇ ਪਤਾ ਨਹੀਂ ਕੀ ਹੋਇਆ, ਕੰਮ ਜਿਹੜਾ ਉਹ ਠੱਪ ਹੋਣ ਲੱਗ ਪਿਆ, ਗਾਹਕ ਆਉਣੋਂ ਹਟ ਗਏ ਤੇ ਜਿਹੜਾ ਦੁਕਾਨਾਂ ਦਾ ਕਿਰਾਇਆ ਉਹ ਸਿਰ ਤੇ ਚੜ੍ਹਦਾ ਗਿਆ। ਦੋ ਮਹੀਨੇ ਹੋਏ, ਤਿੰਨ ਮਹੀਨੇ ਹੋਏ, ਚਾਰ ਪੰਜ ਸਾਲ ਹੋ ਗਿਆ ਕੰਮ ਅੜਿਆਂ ਨੂੰ। ਹੁਣ ਘਰ ਦੇ ਵਿੱਚ ਕਰਜ਼ਾ ਜਿਹੜਾ ਸਿਰ ਤੇ ਚੜ੍ਹ ਗਿਆ, ਜਿਹੜਾ ਲੋਕਾਂ ਕੋਲ ਖਾਲਸਾ ਜੀ ਸਮਾਨ ਮੰਗਾਇਆ ਹੁੰਦਾ, ਕੱਪੜਾ ਵੇਚਣਾ ਜਿਹੜਾ ਉਧਾਰ ਸੁਧਾਰ ਚੱਲਦਾ ਸਾਰਾ ਕੁਛ, ਉਹ ਵੀ ਲੋਕ ਹੁਣ ਫੋਨ ਕਰ ਕਰਕੇ ਪੈਸੇ ਮੰਗਦੇ ਨੇ ਤੇ ਕਿੱਥੋਂ ਉਹਨਾਂ ਨੂੰ ਪੈਸੇ ਦਈਏ, ਇਦਾਂ ਦੇ ਹਾਲਾਤ ਹੋ ਗਏ। ਤੇ ਦੁਕਾਨ ਵੀ ਜਿਹੜੀ ਕਦੇ ਖੋਲਣੀ ਕਦੇ ਨਾ ਖੋਲਣੀ, ਇਦਾਂ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ, ਕੋਈ ਮੌਜ ਸਦਕਾ ਇਹੋ ਜਿਹਾ ਸਮਾਂ ਬਣਿਆ। ਉਹ ਦੋਵੇਂ ਭਰਾ ਕਹਿੰਦੇ ਵੀ ਅਸੀਂ ਬਹੁਤ ਤੰਗ, ਜਿਹੜੇ ਇਹ ਦਿੱਕਤ ਸਾਨੂੰ ਆਈ, ਅਸੀਂ ਲੁਕਦੇ ਫਿਰਦੇ ਸਾਂ, ਦੁਕਾਨ ਖੋਲਣੀ ਉੱਥੇ ਜਾਣਾ ਨਾ ਤੇ ਪੈਸਾ ਕਿਤੇ ਆਉਣਾ ਨਾ, ਤੇ ਇਦਾਂ ਦੇ ਹਾਲਾਤ ਸਾਡੇ ਬਣ ਗਏ। ਜੋ ਘਰ ਵਿੱਚ ਸੇਫ ਸੀ ਪੈਸੇ ਥੋੜੇ ਬਹੁਤੇ, ਉਹ ਸਾਡੀ ਬਿਜਲੀ ਦਾ ਕੋਈ ਨੁਕਸਾਨ ਹੋ ਗਿਆ ਘਰ ਦੇ ਵਿੱਚ, ਉਹ ਹੋਇਆ, ਫਿਰ ਸਾਰੇ ਘਰ ਦੀ ਵਾਇਰਿੰਗ ਸੜ ਗਈ, ਉਹ ਤੇ ਪੈਸੇ ਲੱਗ ਗਏ। ਉਸ ਤੋਂ ਬਾਅਦ ਸਾਡੀ ਮਾਤਾ ਬਹੁਤ ਬਿਮਾਰ ਹੋ ਗਈ, ਉਹ ਤੇ ਪੈਸੇ ਲੱਗ ਗਏ। ਇਦਾਂ ਕਰਦਿਆਂ ਕਰਦਿਆਂ ਉਤੋਂ ਬਿਪਤਾ ਪੈ ਗਈ, ਇਹ ਸਾਰੇ ਕਾਰ ਵਿਹਾਰ ਪੈ ਗਏ, ਉਤੋਂ ਸਾਡੀਆਂ ਦੁਕਾਨਾਂ ਦਾ ਕੰਮ ਬੰਦ ਹੋ ਗਿਆ। ਉਹ ਕਹਿੰਦੇ ਵੀ ਅਸੀਂ ਬਹੁਤ ਤੰਗ ਪਰੇਸ਼ਾਨ ਹੋ ਗਏ ਵੀ ਇੱਕ ਤੇ ਪੈਸਾ ਨਹੀਂ ਆ ਰਿਹਾ, ਇੱਕ ਉਤੋਂ ਹੋਰ ਨੁਕਸਾਨ ਹੋ ਰਿਹਾ। ਫਿਰ ਸਾਡੀ ਗੱਡੀ ਵੱਜ ਗਈ, ਉੱਥੇ ਸਾਡੀ ਗੱਡੀ ਜਿਹਦੇ ਵਿੱਚ ਵੱਜੀ ਸੀ ਉਹਨਾਂ ਦਾ ਬੁੱਢਾ ਜਿਹੜਾ ਬਜ਼ੁਰਗ ਸੀ ਉਹ ਪੂਰਾ ਹੋ ਗਿਆ, ਉਹਦੇ ਸਾਨੂੰ ਪੈਸੇ ਭਰਨੇ ਪਏ, ਉਹ ਸਾਨੂੰ ਚੱਟੀ ਪਈ। ਉਸ ਤੋਂ ਬਾਅਦ ਇਦਾਂ ਕਰਦਿਆਂ ਕਰਦਿਆਂ ਕਈ ਜਿਹੜੇ ਨੁਕਸਾਨ ਸਾਡੇ ਗਲ ਪਏ ਤੇ ਅਸੀਂ ਥੱਕ ਹਾਰ ਕੇ ਤੇ ਸਾਡੀ ਬੱਸ ਹੋ ਗਈ ਵੀ ਹੁਣ ਦੁਕਾਨਾਂ ਤੋਂ ਸਮਾਨ ਚੁੱਕ ਲਈਏ ਤੇ ਵੇਚ ਵੂਚ ਦਈਏ, ਉਦਾਂ ਹੀ ਦੁਕਾਨਾਂ ਤੇ ਜੋ ਪੈਸੇ ਆਉਣਗੇ ਵੇਖੀ ਜਾਊਗੀ, ਕਿਉਂਕਿ ਦੁਕਾਨਾਂ ਦਾ ਵੀ ਜਿਹੜਾ ਸੀਗਾ ਕਿਰਾਇਆ ਉਹ ਸਿਰ ਤੇ ਚੜ੍ਹ ਗਿਆ ਤੇ ਉਹ ਪੈਸੇ ਮੰਗਦੇ ਸੀ ਤੇ ਪੈਸੇ ਕਿੱਥੋਂ ਦੇਣੇ ਸੀ, ਜਿੰਨਾ ਚਿਰ ਦਿੱਤੇ ਗਏ ਦਿੱਤੇ ਗਏ। ਕਹਿੰਦੇ ਫਿਰ ਨਾ ਮਹਾਰਾਜ ਨੇ ਜਿੱਦਾਂ ਸਾਨੂੰ ਆਪਣੇ ਵੱਲ ਮੋੜਨਾ ਹੋਇਆ, ਡੇਢ ਕੁ ਸਾਲ ਅਸੀਂ ਇਹ ਦੁੱਖ ਭੋਗਿਆ। ਉਸ ਤੋਂ ਬਾਅਦ ਮਹਾਰਾਜ ਦੀ ਕੋਈ ਕਿਰਪਾ ਵਰਤੀ, ਜਿਹੜਾ ਛੋਟਾ ਭਰਾ ਸੀ ਖਾਲਸਾ ਜੀ ਉਹ ਦੋਨਾਂ ਭਰਾਵਾਂ ਦੇ ਵਿੱਚੋਂ, ਉਹ ਛੋਟਾ ਭਰਾ ਨਾ ਕਹਿੰਦਾ ਵੀ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਣਾ। ਮਹਾਰਾਜ ਦੇ ਘਰ, ਗੁਰੂ ਰਾਮਦਾਸ ਮਹਾਰਾਜ ਦੇ ਘਰ ਜਦੋਂ ਗਿਆ ਤੇ ਗੱਡੀ 'ਚ ਗਏ, ਉੱਥੇ ਪਾਰਕਿੰਗ ਫੁੱਲ ਹੀ, ਗੱਡੀ ਲੱਗੀ ਨਹੀਂ। ਤੇ ਕਹਿੰਦਾ ਅਸੀਂ ਉੱਥੋਂ ਨਾ ਗੱਡੀ ਵਾਪਸ ਲੈ ਆਏ, ਅਸੀਂ ਸ਼ਹੀਦਾਂ ਸਾਹਿਬ ਚਲੇ ਗਏ, ਨਾਲ ਮਿੱਤਰ ਸੀ ਕੋਈ, ਉਹ ਕਹਿੰਦਾ ਸ਼ਹੀਦਾਂ ਸਾਹਿਬ ਲਾਉਂਦੇ ਆ, ਉੱਥੇ ਪਾਰਕਿੰਗ ਖਾਲੀ ਹੁੰਦੀ ਆ, ਵੀ ਉੱਥੇ ਗੱਡੀ ਲਾ ਦਿੰਨੇ ਆ। ਕਰਦਿਆਂ ਕਰਾਉਂਦਿਆਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਪਾਰਕਿੰਗ 'ਚ ਗੱਡੀ ਲਾਈ ਤੇ ਦੋਵਾਂ ਨੇ ਕਹਿੰਦਾ ਅਸੀਂ ਸਲਾਹ ਕੀਤੀ ਪਹਿਲਾਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਦੇ ਦਰਸ਼ਨ ਕਰਦੇ ਆਂ ਤੇ ਫਿਰ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਵਾਂਗੇ। ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਦੇ ਦਰਸ਼ਨ ਮੇਲੇ ਕੀਤੇ, ਗੁਰੂ ਰਾਮਦਾਸ ਮਹਾਰਾਜ ਦੇ ਘਰ ਗਏ। ਫਿਰ ਉਹ ਤੋਂ ਬਾਅਦ ਨਾ ਪਤਾ ਨਹੀਂ ਕੀ ਮਨ ਵਿੱਚ ਵਿਚਾਰ ਆਈ ਵੀ ਅੱਜ ਇੱਥੇ ਰਹਿ ਲਈਏ।
ਤੇ ਉੱਥੇ ਅਸੀਂ ਸਰਾਂ ਲੈ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਸਾਹਮਣੇ ਜਿਹੜਾ ਨਿਵਾਸ ਘਰ ਆ, ਉੱਥੇ ਅਸੀਂ ਕਮਰਾ ਲੈ ਕੇ, ਉਹ ਕਹਿੰਦੇ ਉਹ ਦੋਵੇਂ ਰਹਿ ਪਏ, ਮਿੱਤਰ ਸੀਗਾ ਜਿਹੜਾ ਨਾਲ ਉਹ ਤੇ ਜਿਹੜਾ ਜਿਹੜੇ ਪਰਿਵਾਰ ਦੀ ਇਹ ਗੱਲ ਚੱਲਦੀ ਉਹਨਾਂ ਦਾ ਛੋਟਾ ਮੁੰਡਾ। ਜਦੋਂ ਕਹਿੰਦੇ ਉੱਥੇ ਰਾਤ ਕੱਟੀ ਤੇ ਸਵੇਰੇ ਨਾ ਡੇਢ ਕੁ ਵਜੇ ਜਾਗ ਆਈ ਤੇ ਸੋਚਿਆ ਕਹਿੰਦੇ ਵੀ ਚਲੋ ਨਹਾ ਨੂਹ ਕੇ ਤੇ ਮਹਾਰਾਜ ਦੇ ਦਰਸ਼ਨਾਂ ਕਰਨ ਚੱਲਦੇ ਆਂ, ਦਰਬਾਰ 'ਚ ਚੱਲਦੇ ਆਂ। ਤੇ ਸੰਗਤ ਦਾ ਖਾਲਸਾ ਜੀ ਸਾਰੀ ਰਾਤ ਹੀ ਉੱਥੇ ਕੋਈ ਨਾ ਕੋਈ ਸੇਵਾ ਲੱਗੀ ਰਹਿੰਦੀ ਹੈ। ਕਹਿੰਦਾ ਡੇਢ ਕੁ ਵਜੇ ਉੱਠ ਕੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਗਏ, ਉੱਥੇ ਸੇਵਾ ਕੀਤੀ, ਮਹਾਰਾਜ ਦੇ ਦੀਦਾਰ ਕੀਤੇ। ਅਗਲੇ ਦਿਨ ਐਤਵਾਰ ਸੀ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ। ਅਗਲੇ ਦਿਨ ਜਦੋਂ ਐਤਵਾਰ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਨੂੰ ਆਏ ਤੇ ਬਹੁਤ ਸੰਗਤ ਦੇ ਚੁਪਹਿਰਾ ਕੱਟਣ ਵਾਸਤੇ ਸੰਗਤ ਆ ਰਹੀ। ਤੇ ਜਿਹੜਾ ਮੇਰਾ ਮਿੱਤਰ ਸੀ, ਉਹ ਛੋਟੇ ਜਿਹੜਾ ਪਰਿਵਾਰ ਦੀ ਗੱਲ ਚੱਲਦੀ ਹੈ ਖਾਲਸਾ ਜੀ, ਉਹਨਾਂ ਦਾ ਜਿਹੜਾ ਮਿੱਤਰ ਸੀ ਉਹ ਕਹਿੰਦਾ ਵੀ ਆਪਾਂ ਵੇਖੀਏ ਯਾਰ ਚੁਪਹਿਰਾ, ਕਹਿੰਦੇ ਬੜਾ ਨਾਂ ਸੁਣਿਆ, ਵੇਖੀਏ ਸਹੀ ਕੀ ਕਰਦੇ ਆ, ਸ਼ਾਮਾਂ ਨੂੰ ਚੱਲਾਂਗੇ। ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਨੇ ਸਾਨੂੰ ਆਪ ਹੀ ਜਿੱਦਾਂ ਰੱਖ ਲਿਆ ਹੋਵੇ, ਅਸੀਂ ਚੁਪਹਿਰੇ ਵਿੱਚ ਬਾਣੀ ਪੜ੍ਹੀ, ਸੰਗਤ ਜਿੱਦਾਂ ਬਾਣੀ ਪੜ੍ਹਦੀ, ਬੜਾ ਅਗੰਮੀ ਜਿਹਾ ਆਨੰਦ ਵੀ ਇੱਕ ਪੰਕਤੀ ਅੰਦਰੋਂ ਬੋਲੀ ਜਾਂਦੀ, ਭਾਈ ਸਾਹਿਬ ਬੋਲਦੇ, ਬਾਕੀ ਸੰਗਤ ਬੋਲਦੀ, ਤੇ ਬੜੀ ਮਹਾਰਾਜ ਦੀ ਕਿਰਪਾ ਨਾਲ ਨਾ ਅਸੀਂ ਸ਼ਾਮਾਂ ਤੱਕ ਉਹ ਚੁਪਹਿਰੇ ਵਿੱਚ ਹਾਜ਼ਰੀ ਭਰੀ। ਚੁਪਹਿਰੇ ਵਿੱਚ ਹਾਜ਼ਰੀ ਭਰਨ ਤੋਂ ਬਾਅਦ ਤੇ ਉਹ ਜਿਹੜਾ ਛੋਟਾ ਬੇਟਾ ਸੀ ਉਹਨੇ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਮਹਾਰਾਜ ਸਾਡਾ ਕਾਰੋਬਾਰ ਠੱਪ ਹੋ ਗਿਆ, ਕਿਰਪਾ ਕਰੋ, ਜੇ ਤੁਹਾਡੇ ਦਰ ਆਇਆ ਤੁਸੀਂ ਕਿਰਪਾ ਕਰਕੇ ਕਾਰ ਵਿਹਾਰ ਚਲਾ ਦਿਓ ਤੇ ਮਹਾਰਾਜ ਮੈਂ ਚੁਪਹਿਰਿਆਂ ਦੀ ਸੇਵਾ ਭਰਨ ਆਇਆ ਕਰੂੰਗਾ, ਮੈਨੂੰ ਬਹੁਤ ਆਨੰਦ ਆਇਆ। ਅਰਦਾਸ ਬੇਨਤੀ ਕਰਕੇ ਘਰ ਆ ਗਏ ਤੇ ਜਦੋਂ ਘਰ ਪਹੁੰਚਿਆ ਤੇ ਉਹ ਤੋਂ ਦੂਜੇ ਕਿ ਤੀਜੇ ਦਿਨ ਦੀ ਗੱਲ ਆ, ਸੁਪਨਾ ਆਉਂਦਾ। ਸੁਪਨੇ ਦੇ ਵਿੱਚ ਨਾ ਫੌਜਾਂ ਦੇ ਦਰਸ਼ਨ ਹੁੰਦੇ ਖਾਲਸਾ ਜੀ ਉਹਨੂੰ, ਫੌਜਾਂ ਦੇ ਦਰਸ਼ਨ ਹੁੰਦੇ ਤੇ ਫੌਜਾਂ ਨੂੰ ਕਹਿ ਰਹੀਆਂ ਕਿ ਮਹਾਰਾਜ ਦਾ ਪਾਠ ਕਰਾ ਘਰ ਵਿੱਚ, ਆਪਣੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਨੂੰ ਸੱਦੋ, ਮਹਾਰਾਜ ਦੀ ਬਾਣੀ ਦਾ ਜਾਪ ਕਰਾਓ, ਸਾਡੇ ਸਿੰਘਾਂ ਕੋਲੋਂ ਕਰਾਓ, ਬਾਣੀ ਬਾਣੀ ਬਾਣੇ ਵਾਲਿਆਂ ਕੋਲ। ਏਦਾਂ ਦਾ ਬਚਨ ਚੱਲਿਆ ਤੇ ਅੱਖ ਖੁੱਲ ਗਈ ਤੇ ਸਵੇਰੇ ਪਰਿਵਾਰ ਨੂੰ ਦੱਸਿਆ ਤੇ ਪਰਿਵਾਰ ਜਿਹੜਾ ਵੱਡਾ ਭਰਾ ਸੀ ਉਹ ਕਹਿੰਦਾ ਵੀ ਪੈਸਾ ਤਾਂ ਅੱਗੇ ਜ਼ਹਿਰ ਖਾਣ ਨੂੰ ਨਹੀਂ ਹੈਗਾ, ਤੇ ਆਪਾਂ ਪਾਠ ਰਖਾ ਲਿਆ ਤੇ ਉਤੋਂ ਉੱਥੇ ਵੀ ਖਰਚਾ ਆਉਣਾ, ਜਿਵੇਂ ਖਾਲਸਾ ਜੀ ਸੁਭਾਅ ਹੁੰਦਾ ਬੰਦਿਆਂ ਦਾ। ਕਰਦਿਆਂ ਕਰਾਉਂਦਿਆਂ ਜੀ ਘਰਦਿਆਂ ਦੀ ਸਲਾਹ ਬਣੀ ਕਿ ਨਹੀਂ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਮੈਨੂੰ ਸੁਪਨਾ ਆਇਆ, ਮੈਂ ਜ਼ਰੂਰ ਕਰਾਉਣਾ। ਕਹਿੰਦੇ ਮਹਾਰਾਜ ਦੀ ਰਹਿਮਤ ਹੋਈ, ਪੈਸੇ ਕਾ ਫੜ ਤੜ ਕੇ ਤੇ ਪਾਠੀ ਸਿੰਘ ਨਾਲ ਗੱਲ ਕੀਤੀ ਤੇ ਫਿਰ ਉਹ ਸੁਪਨੇ ਦੇ ਵਿੱਚ ਇਹ ਸੀ ਵੀ ਸਾਡੇ ਬਾਣੀ ਬਾਣੇ ਵਾਲਿਆਂ ਕੋ ਕਰਾਇਓ। ਕਹਿੰਦੇ ਫਿਰ ਮੈਂ ਲੱਭਣ ਲੱਗ ਪਿਆ ਵੀ ਕੋਈ ਨਿਹੰਗ ਸਿੰਘ ਲੱਭਣ, ਬਾਣੀ ਪੜ੍ਹਨ ਵਾਲੇ ਕੋਈ ਚੰਗੇ ਸਿੰਘ। ਮਹਾਰਾਜ ਦੀ ਕਿਰਪਾ ਹੋਈ, ਉਹ ਵੀ ਮਿਲ ਗਏ। ਤੇ ਫਿਰ ਘਰ ਦੇ ਵਿੱਚ ਅਸੀਂ ਪਾਠ ਜਿੱਦਣ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਨਾ ਸਾਡੇ ਘਰੇ ਮਹਾਰਾਜ ਜੀਆਂ ਨੇ ਆਉਣਾ ਸੀ ਜਿਸ ਦਿਨ, ਕਹਿੰਦੇ ਵੀ ਉਸ ਦਿਨ ਨਾ ਸਾਡੇ ਘਰ ਵਿੱਚ ਬੜੀ ਕਲਾ ਪਈ, ਸਾਰਾ ਟੱਬਰ ਅਸੀਂ ਲੜੇ, ਬਹੁਤ ਲੜੇ, ਵੱਡਾ ਭਰਾ ਲੜੇ, ਮਾਤਾ ਲੜੀ, ਫਿਰ ਸਾਡਾ ਘਰ ਦੇ ਵਿੱਚ ਬੀਬੀਆਂ ਦਾ ਕਲੇਸ਼, ਇਹੋ ਜਿਹਾ ਇਹੋ ਜਿਹਾ ਕਲੇਸ਼ ਪਿਆ ਵੀ ਮੇਰਾ ਇੱਥੋਂ ਤੱਕ ਮਨ ਕਰ ਆਇਆ ਕਿ ਸਿੰਘਾਂ ਨੂੰ ਫੋਨ ਕਰ ਦਈਏ ਵੀ ਨਾ ਆਇਓ, ਵੀ ਅਸੀਂ ਪਾਠ ਨਹੀਂ ਕਰਾਉਣਾ, ਇੱਥੋਂ ਤੱਕ ਮਨ ਹੋ ਗਿਆ। ਪਰ ਮਹਾਰਾਜ ਦੀ ਕਿਰਪਾ, ਸਤਿਗੁਰ ਦੀ ਰਹਿਮਤ ਵਰਤੀ ਵੀ ਮਨ ਟਿਕਾ ਕੇ ਮਹਾਰਾਜ ਅਗਾੜੀ ਅਰਦਾਸ ਕੀਤੀ ਤੇ ਫਿਰ ਚਰਨਾਂ ਵਿੱਚ ਸਤਿਗੁਰ ਜੀਆਂ ਦੇ। ਫਿਰ ਖਾਲਸਾ ਜੀ ਜਦੋਂ ਮਹਾਰਾਜ ਦਾ ਸਰੂਪ ਆਇਆ, ਬਾਣੀ ਸ਼ੁਰੂ ਹੋਈ, ਸਤਿਗੁਰ ਦੀ ਕਿਰਪਾ ਵਰਤੀ ਤੇ ਲਗਾਤਾਰ ਮਹਾਰਾਜ ਦੀ ਬਾਣੀ ਦੋ ਦੋ ਤਿੰਨ ਤਿੰਨ ਘੰਟੇ ਅਸੀਂ ਬਹਿ ਕੇ ਕੋਲ ਸੁਣੀ।
ਮਹਾਰਾਜ ਦੀ ਰਹਿਮਤ ਵਰਤੀ। ਜਦੋਂ ਸਤਿਗੁਰੂ ਜੀਆਂ ਦੀ ਸਾਨੂੰ ਖੁਸ਼ੀਆਂ ਬਖਸ਼ ਕੇ ਮਹਾਰਾਜ ਨੇ ਆਪਣੇ ਗ੍ਰਹਿ ਨੂੰ ਜਾਣਾ ਸੀ, ਤੇ ਉਦੋਂ ਨਾ ਐਸੀ ਮਹਾਰਾਜ ਦੀ ਕਿਰਪਾ ਵਰਤੀ ਸਤਿਗੁਰੂ ਦੀ ਵੀ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਨੇ ਐਸੀ ਮਿਹਰ ਕੀਤੀ। ਸਾਡਾ ਨਾ ਇੱਕ ਚੈੱਕ ਸੀ, ਅਸੀਂ ਕਿਸੇ ਕੋਲੋਂ ਪੈਸੇ ਲਏ ਸੀ ਪੁਰਾਣੇ, ਮਤਲਬ ਕਿਸੇ ਨੂੰ ਦਿੱਤੇ ਸੀ ਪੈਸੇ ਸਾਡੇ ਬਾਪੂ ਨੇ ਵਿਆਜੀ, ਉਦੋਂ ਦੁਕਾਨਾਂ ਦਾ ਕੰਮ ਬਹੁਤ ਚੱਲਦਾ ਸੀ। ਤੇ ਉਹ ਬੰਦੇ ਨਾ ਸਾਨੂੰ ਪੈਸੇ ਨਹੀਂ ਸੀ ਦਿੰਦੇ ਤੇ ਅਸੀਂ ਉਹ ਕੰਮ ਛੱਡ ਦਿੱਤਾ ਸੀ ਵੀ ਇਹਨਾਂ ਨੇ ਪੈਸੇ ਦੇਣੇ ਹੈ ਨਹੀਂ, ਰਹਿਣ ਦਿਓ, ਦਫਾ ਕਰੋ ਵੀ ਨਹੀਂ ਮਿਲਣੇ। ਤੇ ਉਹ ਗੱਲ ਕੁਝ ਅੱਠ ਨੌਂ ਸਾਲ ਪੁਰਾਣੀ ਸੀ। ਕਹਿੰਦੇ ਜਿੱਦਣ ਮਹਾਰਾਜ ਜੀਆਂ ਨੇ ਸਾਨੂੰ, ਸਤਿਗੁਰੂ ਜੀਆਂ ਨੇ ਘਰ ਨੂੰ ਜਾਣਾ ਸੀ ਆਪਣੇ ਗ੍ਰਹਿ ਨੂੰ, ਨਿੱਜ ਗ੍ਰਹਿ ਨੂੰ, ਮਹਾਰਾਜ ਜੀ ਸਾਡੇ ਘਰੋਂ ਜਦੋਂ ਚੱਲੇ ਅਸੀਂ ਨਾਲ ਗਏ ਤੇ ਜਦੋਂ ਘਰ ਅਸੀਂ ਵਾਪਸ ਆਏ ਨਾ, ਆਉਂਦਿਆਂ ਸਾਨੂੰ ਇਹ ਪਤਾ ਲੱਗਾ ਵੀ ਉਹ ਬੰਦੇ ਨੇ ਫੋਨ ਕੀਤਾ, ਕੋਈ ਕੰਮ ਸਾਡੇ ਕੋਲੇ ਕਰਾਉਣਾ ਸੀ, ਉਹ ਕਹਿੰਦਾ ਵੀ ਮੇਰੇ ਕੋਲ ਚੈੱਕ ਲੈ ਜਾਓ, ਜਿਹੜੇ ਤੁਹਾਡੇ ਪੈਸੇ ਮੈਂ ਦੇਣੇ ਸੀ ਆਪਣੇ ਭਰ ਕੇ ਤੇ ਉੱਥੋਂ ਲੈ ਲਓ। ਐਡੀ ਮਹਾਰਾਜ ਦੀ ਕਿਰਪਾ ਵਰਤੀ, ਜਿਹੜੇ ਪੈਸੇ ਅੱਠਾਂ ਨੌਆਂ ਸਾਲਾਂ ਤੋਂ ਅਸੀਂ ਛੱਡ ਹੀ ਦਿੱਤੇ ਸੀ ਵੀ ਸਾਨੂੰ ਉਹ ਮਿਲਣੇ ਨਹੀਂ, ਉਹ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਅੜੇ ਹੋਏ ਪੈਸੇ ਸੀ ਸਾਡੇ ਘਰ ਆ ਗਏ। ਉਹ ਪੈਸੇ ਆਉਣ ਕਰਕੇ ਅਸੀਂ ਦੁਕਾਨ ਦਾ ਕਿਰਾਇਆ ਦਿੱਤਾ ਤੇ ਦੁਕਾਨ ਫਿਰ ਅਸੀਂ ਭਰਾਵਾਂ ਦੋਵਾਂ ਨੇ ਸਲਾਹ ਕੀਤੀ ਵੀ ਇੱਕ ਛੱਡ ਦਈਏ, ਇੱਕ ਰੱਖ ਲਈਏ। ਅਸੀਂ ਇੱਕ ਛੱਡ ਕੇ ਤੇ ਇੱਕੋ ਦੁਕਾਨ ਤੇ ਦੋਵੇਂ ਭਰਾ ਬਹਿ ਗਏ ਤੇ ਐਡੀ ਮਹਾਰਾਜ ਦੀ ਕਿਰਪਾ, ਅੱਜ ਹੋਰ, ਕੱਲ੍ਹ ਨੂੰ ਹੋਰ, ਪਰਸੋਂ ਨੂੰ ਹੋਰ, ਕਰਦਿਆਂ ਕਰਦਿਆਂ ਮਹਾਰਾਜ ਦੀ ਰਹਿਮਤ ਵਰਤ ਗਈ, ਦੁਕਾਨ ਚੱਲ ਪਈ। ਹੁਣ ਚੁਪਹਿਰਿਆਂ ਦੀ ਸੇਵਾ ਵਿੱਚ ਕਦੇ ਮੈਂ ਜਾਂਦਾ, ਕਦੇ ਮੇਰਾ ਵੱਡਾ ਭਰਾ ਜਾਂਦਾ। ਘਰ ਵਿੱਚ ਉਹ ਤੋਂ ਬਾਅਦ ਕਦੇ ਨੁਕਸਾਨ ਨਹੀਂ ਹੋਇਆ। ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਦੀ ਵਰਤੀ। ਸੋ ਖਾਲਸਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭ ਕੁਝ ਬਖਸ਼ਦੇ, ਕੋਈ ਸ਼ਰਧਾ ਭਾਵਨਾ ਰੱਖ ਕੇ ਜਾਵੇ। ਉਹ ਵੀਰ ਕਹਿੰਦਾ ਵੀ ਮੈਂ ਕਹਿਣਾ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਆਪਣੇ ਦਰ ਤੇ ਸੱਦਿਆ। ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾ ਰਿਹਾ ਸਾਂ, ਉੱਥੇ ਮੈਨੂੰ ਗੱਡੀ ਲਾਉਣ ਨੂੰ ਪਾਰਕਿੰਗ ਨਹੀਂ ਮਿਲੀ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਚਲ ਗਿਆ। ਉਥੋਂ ਬਾਅਦ ਐਸਾ ਮਨ ਲੱਗਾ, ਰਾਤ ਰਹੇ, ਅਗਲੇ ਦਿਨ ਚੁਪਹਿਰੇ ਦੀ ਹਾਜ਼ਰੀ ਭਰੀ ਤੇ ਉੱਥੇ ਮਨ ਲੱਗ ਗਿਆ, ਪ੍ਰੇਮ ਜਿੱਦਾਂ ਪਰਮੇਸ਼ਰ ਵੱਲੋਂ ਪੈ ਗਿਆ ਤੇ ਮਹਾਰਾਜ ਨੇ ਖਾਲਸਾ ਜੀ ਉਹਦਾ ਘਰ ਹੀ ਭਰ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਨੂੰ ਕਿਸੇ ਪ੍ਰਕਾਰ ਦੀ ਲੋੜ ਨਹੀਂ ਹੈ ਤੁਹਾਡੇ ਪੈਸੇ ਦੀ, ਖਾਲਸਾ ਜੀ ਤੁਹਾਡੀ ਕੀਤੀ ਹੋਈ ਜਿਹੜੀ ਸੇਵਾ ਦੀ। ਮਹਾਰਾਜ ਤੁਹਾਡੇ ਪ੍ਰੇਮ ਨੂੰ ਵੇਂਹਦੇ ਨੇ, ਤੁਹਾਡੀ ਸ਼ਰਧਾ ਨੂੰ ਵੇਂਹਦੇ ਨੇ। ਤੁਹਾਡਾ ਪ੍ਰੇਮ ਕਿੰਨਾ ਹੈ ਗੁਰੂ ਨਾਨਕ ਸਾਹਿਬ ਨਾਲ, ਸ਼ਹੀਦਾਂ ਸਿੰਘਾਂ ਨਾਲ, ਉਹ ਜਿਹੜਾ ਪ੍ਰੇਮ ਹੈ ਉਹੀ ਤੁਹਾਡੇ ਘਰ ਵਿੱਚ ਬਰਕਤਾਂ ਲੈ ਕੇ ਆਉਂਦਾ ਹੈ, ਭਾਗ ਲਾਉਂਦਾ ਹੈ। ਸੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਹੱਡ ਬੀਤੀ ਸੀ। ਮਹਾਰਾਜ ਦੀ ਰਹਿਮਤ ਹੋਈ, ਸਤਿਗੁਰ ਨੇ ਰਸਤਾ ਦੱਸਿਆ ਵੀ ਘਰ ਵਿੱਚ ਪਾਠ ਕਰਾਓ ਤੇ ਕਾਰਜ ਸਫਲੇ ਹੋਣਗੇ, ਤੇ ਖਾਲਸਾ ਜੀ ਕਾਰਜ ਸਫਲੇ ਹੁੰਦੇ ਨੇ। ਇਹ ਸਚਾਈ ਹੈ, ਸੱਚ ਹੈ। ਜਦੋਂ ਮਹਾਰਾਜ ਜੀਆਂ ਦਾ ਪਾਠ ਘਰ ਵਿੱਚ ਹੋ ਜਾਂਦਾ ਹੈ ਨਾ, ਤੇ ਮਹਾਰਾਜ ਮਾੜੀਆਂ ਸ਼ਕਤੀਆਂ, ਮਾੜੇ ਪਹਿਰਿਆਂ ਪਹਿਰਿਆਂ ਨੂੰ ਕੱਟ ਕੇ ਤੇ ਖਾਲਸਾ ਜੀ ਉੱਥੇ ਆਪਣੀ ਫੌਜ ਦਾ ਪਹਿਰਾ ਵਰਤਾ ਦਿੰਦੇ ਤੇ ਉੱਥੇ ਬਰਕਤਾਂ ਆ ਜਾਂਦੀਆਂ। ਪਰ ਸਤਿਗੁਰੂ ਜੀ ਦੇ ਸਿੰਘਾਂ ਦੀ ਸੇਵਾ ਕਰੀਏ, ਮਹਾਰਾਜ ਦੇ ਸਿੰਘਾਂ ਦੀ ਅਦਬ ਕਰੀਏ, ਮਹਾਰਾਜ ਦੇ ਪਾਠੀਆਂ ਦੀ, ਵਜ਼ੀਰ ਸਿੰਘਾਂ ਦੀ ਅਦਬ ਕਰੀਏ, ਫਿਰ ਖਾਲਸਾ ਜੀ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ। ਮਹਾਰਾਜ ਕੋਲੇ ਬੈਠ ਕੇ ਬਾਣੀ ਸਰਵਣ ਕਰੀਏ, ਸਤਿਗੁਰ ਦੀ ਸੇਵਾ ਰੱਜ ਰੱਜ ਕੇ ਕਰੀਏ, ਫਿਰ ਖਾਲਸਾ ਜੀ ਮਹਾਰਾਜ ਬਹੁਤ ਕੁਛ ਬਖਸ਼ਦੇ। ਧੰਨ ਬਾਬਾ ਦੀਪ ਸਿੰਘ ਸਾਹਿਬ ਨੇ ਸੁਪਨੇ ਵਿੱਚ ਜਿੱਦਾਂ ਫੌਜਾਂ ਭੇਜ ਕੇ ਖਾਲਸਾ ਜੀ ਉਹਨਾਂ ਨੂੰ ਰਾਹ ਦੱਸਿਆ, ਉਹਨਾਂ ਦੀ ਦੁਕਾਨ ਵੀ ਚੱਲ ਪਈ, ਉਹਨਾਂ ਦਾ ਅੜਿਆ ਹੋਇਆ ਪੈਸਾ ਜਿਹਦੀ ਕੋਈ ਅਰਦਾਸ ਵੀ ਨਹੀਂ ਉਹਨਾਂ ਨੇ ਕੀਤੀ ਉਹ ਵੀ ਵਾਪਸ ਆ ਗਿਆ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।